ਆਈ ਸ਼ਾਬਾਸ਼, ਆਈ ਸ਼ਾਬਾਸ਼, ਆਈ ਸ਼ਾਬਾਸ਼, ਆਈ ਸ਼ਾਬਾਸ਼। ਸਤਿ ਸ੍ਰੀ ਅਕਾਲ, ਕਿੱਦਾਂ? ਸਤਿ ਸ੍ਰੀ ਅਕਾਲ, ਠੀਕ ਠਾਕ? ਉਹ ਦੁੱਧ ਪੀਤਾ ਹੋਣੇ ਪੁੱਤ ਨੇ।
ਅੰਦਰੋਂ ਹੱਥ ਨਾ ਲਾ ਇੱਧਰ। ਹਾਂ ਹਾਂ ਵੇ,
ਉਹਨੂੰ ਉਦਾਂ ਉਦਾਂ ਕਿੱਦਾਂ ਪਾਈ ਜਾਵੇ, ਕਿੰਨਾ ਖੁਸ਼।
ਕਿੱਡਾ ਸੋਹਣਾ ਕਿੱਦਾਂ ਪਾਉਂਦਾ ਈ।
ਦੀਦੀ, ਉਹ ਬਣਾ ਲਿਆ ਸੂਟ?
ਸਕੂਲੋਂ ਤੁਸੀਂ ਆਏ ਜੋ ਕਿ ਅਨੁ ਆਈ ਆ?
ਫੇਰ ਪੜਨੇ ਪੈ ਗਿਆ ਮੈਂ ਤੇ। ਇਹ ਸੂਟ ਦਾ ਸਾਡੇ ਦਾ ਨੈਕ ਹੋ ਗਿਆ ਕੰਪਲੀਟ ਤੇ ਇਹਨੂੰ ਹੁਣ ਖੋਲ ਕੇ ਵੇਖਨੇ ਆ ਵੀ ਕਿੱਦਾਂ ਦਾ ਬਣਿਆ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਇਧਰੋਂ ਅਨਹਦ ਵੀ ਰੈਡੀ ਹੋਣ ਡਿਆ ਸਕੂਲ ਜਾਣ ਵਾਸਤੇ। ਹੋ ਹੋ ਗਈ ਤਿਆਰੀ?
ਹਾਂਜੀ।
ਚੱਲੀਏ ਫਿਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਫਰੈਂਡਸ। ਆ ਮੇਰਾ ਪੈਰ ਮੇਤਾ, ਸਵੇਰੇ ਸਵੇਰੇ ਮੇਰੇ ਪੈਰ ਤੇ ਪੈਰ ਰੱਖਦਾ ਫਰੈਂਡਸ।
ਅੱਜ ਮੈਂ ਪਾਸਤਾ।
ਅਨਹਦ
ਪਾਸਤਾ।
ਅਨਹਦ ਦੇ ਚੱਲਣ ਡਿਆ ਕਿ- ਕਿਹੜਾ ਵੀਕ ਚੱਲਣ ਡਿਆ ਉਹਨਾਂ ਦਾ? ਨਿਊਟ੍ਰੀਸ਼ਨ ਨਿਊਟ੍ਰੀਸ਼ਨ ਵੀਕ ਚੱਲਣ ਡਿਆ ਨਾ, ਕਿਹੜਾ ਉਹਨਾਂ ਵੈਜੀਟੇਬਲ ਪਾਸਤਾ ਦਾ ਅੱਜ ਆਇਆ ਬਣ ਕੇ ਟੇਬਲ ਇਹਦਾ ਹਨਾ, ਤੇ ਉਹ ਅੱਜ ਲੈ ਕੇ ਚੱਲਿਆ ਅਨਹਦ। ਚੱਲੀਏ, ਚਲੋ ਬਾਬਾ ਜੀ ਨੂੰ ਵਾਹਿਗੁਰੂ ਕਰੋ ਤੇ ਚਲੋ ਚੱਲੀਏ। ਇਹ ਹੁਣ ਆਪਾਂ ਲੱਗੇ ਆ ਇੱਕ ਹੋਰ ਨਵਾਂ ਸੂਟ ਰੈਡੀ ਕਰਨ, ਜਿਹਦੇ ਵਿੱਚ ਨੈਕ ਦੇ ਡਿਜ਼ਾਈਨ ਜਿਹੜਾ ਉਹ ਵੀ ਦਵਾਂਗੇ ਤੁਹਾਨੂੰ ਆਪਾਂ ਘੈਂਟ ਜਿਹਾ ਤੇ ਸੋਹਣਾ ਜਿਹਾ ਸੂਟ ਲੱਗੇ ਬਣਾਉਣ। ਇੱਕ ਹੁਣੇ ਸੂਟ ਆਪਾਂ ਬਲੈਕ ਕਲਰ ਦਾ ਜਿਹੜਾ ਉਹਦੀ ਵੀਡੀਓ ਅਪਲੋਡ ਕਰਤੀ ਕਰਤੀ ਨਾ ਵੀਡੀਓ ਅਪਲੋਡ ਉਹਦੀ ਵੀਡੀਓ ਅਪਲੋਡ ਕਰਤੀ ਆ, ਉਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ। ਕਰੇਪ ਸਿਲਕ ਦੇ ਵਿੱਚ ਆ, ਉਹ ਵੀ ਬਹੁਤ ਸੋਹਣਾ ਸੂਟ ਆ, ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਚੈੱਕ ਕਰ ਸਕਦੇ ਜੇ। ਇਹ ਇਧਰੋਂ ਚੱਲਣ ਡਿਆ ਨੈਕ ਦਾ ਡਿਜ਼ਾਈਨ ਤੇ ਇਹਦੇ ਨਾਲ ਪੂਰਾ ਫੁੱਲੀ ਸੂਟ ਜਿਹੜਾ ਤੁਹਾਨੂੰ ਰੈਡੀ ਕਰਕੇ ਆਪਾਂ ਲਾਸਟ ਦੇ ਵਿੱਚ ਦਿਖਾਵਾਂਗੇ। ਫਿਲਹਾਲ ਇਹ ਜਿਹੜਾ ਆ ਆਹ ਡਿਜ਼ਾਈਨ ਜਿਹੜਾ ਤੁਸੀਂ ਵੇਖ ਸਕਦੇ ਜੇ, ਇਹਦੀ ਨੈਕ ਦਾ ਡਿਜ਼ਾਈਨ ਆਪ ਪਊਗਾ ਤੇ ਇਹਦੀਆਂ ਕਲਰ ਜਿਹੜੇ ਰੰਗਾ ਮੇਚੀ ਜਿਹੜੀ ਆ ਉਹ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ ਲਾਸਟ ਦੇ ਵਿੱਚ। ਤੇ ਪੂਰਾ ਫੁੱਲ ਸੂਟ ਕਿੱਦਾਂ ਰੈਡੀ ਹੋ ਕੇ ਲੱਗਦਾ, ਕੀ ਲੁੱਕ ਆਉਂਦੀ ਇਹਦੀ, ਕੀ ਰੇਟ ਆਉਂਦਾ, ਉਹ ਵੀ ਸਾਰਾ ਕੁਝ ਮੈਂ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਨੂੰ ਦੱਸ ਦੂੰਗਾ। ਇਹ ਕੁੜੀ ਦੀ ਡਿਊਟੀ ਫੇਰ ਅੱਜ ਸਖਤ ਲੱਗ ਗਈ ਸਾਡੇ ਨਾਲ ਫੇਰ, ਇਹ ਨਾਲ ਸਾਡੀ ਸਪੋਰਟ ਕਰਦੀ ਪੂਰੀ।
ਹਾਂ।
ਹਾਂ, ਤੇਰਾ ਦਿਲੋਂ ਧੰਨਵਾਦ, thank you ਤੇਰਾ।
Welcome.
ਇਹ ਸੂਟ ਦਾ ਸਾਡੇ ਦਾ ਨੈਕ ਹੋ ਗਿਆ ਕੰਪਲੀਟ ਤੇ ਇਹਨੂੰ ਹੁਣ ਖੋਲ ਕੇ ਵੇਖਨੇ ਆ ਵੀ ਕਿੱਦਾਂ ਦਾ ਬਣਿਆ। ਦਿਖਾ ਆਕਾਸ਼ ਜਰੀ ਕਿ ਕਿੱਦਾਂ ਦਾ ਆਇਆ ਰੈਡੀ। ਵੈਰੀ ਗੁੱਡ। ਤਾਂ ਕਰੀ ਉੱਪਰ ਮਾੜਾ ਜਿਹਾ। ਆ ਲਓ ਜੀ, ਆ ਆ ਗਿਆ ਜੀ ਨੈਕ ਰੈਡੀ ਹੋ ਗਿਆ, ਬਹੁਤ ਜ਼ਿਆਦਾ ਸੋਹਣਾ ਬਣਿਆ। Thank you ਤੇਰਾ ਕੁੜੀਏ, thank you, ਬਹੁਤ ਜ਼ਿਆਦਾ ਸੋਹਣਾ ਬਣਾਇਆ।
ਤੁਹਾਡਾ ਵੀ thank you.
ਤੇ ਹੁਣ ਇਹਦਾ ਬਣਾਉਨੇ ਆਪਾਂ ਘੇਰਾ, ਹੁਣ ਇਹਨੂੰ ਘੇਰਾ ਪਾ ਲਈਏ ਇਹਨੂੰ ਤੇ ਫਿਰ ਤੁਹਾਨੂੰ ਦਿਖਾਉਨੇ ਆ ਬਾਕੀ ਦਾ ਇਹਦੇ ਸੂਟ ਦੀ ਫਿਰ ਲੁੱਕ ਦਿੰਦੇ ਤੁਹਾਨੂੰ ਘੈਂਟ ਜੀ। ਦਿਨ ਐਵੇਂ ਲੰਘ ਜਾਂਦਾ ਝੱਟ, ਪਤਾ ਨੀ ਲੱਗਦਾ।
ਹੈਲੋ, ਮੋਟੂ ਆ ਗਿਆ ਵਾ। ਹੈਲੋ।
ਹੈਲੋ।
ਕਿਆ ਹਾਲ ਹੈ? ਅੱਜ ਨੱਚਦਾ ਟੱਪਦਾ ਆਇਆ ਵਾਂ, ਪਾਸਤਾ ਖਾ ਲਿਆ ਜਾਪਦਾ। ਸਵਾਦ ਹੀ
ਮੇਰਾ ਅਦਬ ਨੂੰ ਵੀ ਦਿੱਤਾ ਮੈਂ।
ਸਾਰਾ ਟੇਸਟ ਕਰਾਇਆ? ਅੱਛਾ, ਮੈਮ ਨੂੰ
ਹਾਂਜੀ।
ਕੀ ਕਹਿੰਦੇ, ਸਵਾਦ ਹੈ?
ਮੰਮਾ, ਸਾਡਾ ਟੀਚਰਸ ਡੇ ਫੰਕਸ਼ਨ ਆ ਤੇ ਆਪਾਂ ਕੋਈ ਨਾ ਕੋਈ ਟੀਚਰ ਬਣ ਕੇ ਆਉਣਾ।
ਅੱਛਾ, ਤੂੰ ਕਿਹੜੀ ਟੀਚਰ ਬਣ ਕੇ ਜਾਣਾ?
ਇਹ ਮੈਂ ਤੁਹਾਨੂੰ ਨਹੀਂ ਦੱਸਣਾ।
ਠੀਕ ਆ।
ਵਾਈਸ ਪ੍ਰਿੰਸੀਪਲ ਮੈਮ ਆਪਣੇ ਸਕੂਲ ਦੀ।
ਕਿੱਦਣ ਆ ਟੀਚਰ ਡੇ?
ਪਰਸੋਂ।
ਪਰਸੋਂ।
ਦੀਦੀ, ਉਹ ਬਣਾ ਲਿਆ ਸੂਟ?
ਸਕੂਲੋਂ ਤੁਸੀਂ ਆਏ ਜੋ ਕਿ ਅਨੰਦ ਆਈ ਆ?
ਫੇਰ ਪੜਨੇ ਪੈ ਗਿਆ ਮੈਂ ਤਾਂ।
ਸ਼ਰਟ ਵੀ ਪਾਈ ਸਕੂਲ।
ਉਹ ਯੂਨੀਫਾਰਮ ਆਵੇ ਮੇਰੀ।
ਕਾਸ਼ ਕਹਿੰਦੀ ਸ਼ਰਟ ਵੀ ਪਾਈ ਆ। ਅਨੰਦ, ਕੱਲ ਕੀ ਖੜਨਾ ਹੁਣ?
ਕੀ ਕਰੀਏ ਹੋਰ, ਨਿਆਣਿਆਂ ਦੇ ਨਾਲ ਪੜਨੇ ਪਾਉਣਾ ਪੈਂਦਾ, ਤਾਂ ਕੀ ਕਰੀਏ ਹੁਣ।
ਚੀਜ਼ ਲਿਆਂਦੀ।
ਬਣ ਗਿਆ
ਮੰਮਾ, ਮੈਂ ਆਪਣੇ ਲਈ ਮਿਲਕ ਕੇਕ ਲਿਆਂਦਾ, ਤੁਹਾਡੇ ਲਈ ਸਮੋਸੇ।
ਆਏ ਹਾਏ, ਆਏ ਹਾਏ,
ਮਾੜਾ ਜਿਹਾ ਥੱਲੇ ਆ।
ਆਏ ਹਾਏ, ਆਏ ਹਾਏ, ਮਜੇ।
ਅੱਛਾ।
ਆਨੰਦ, ਜਦੋਂ ਤੁਸੀਂ ਗਏ ਤਾਂ ਉਸ ਵੇਲੇ ਮੀਂਹ ਆਉਂਦਾ ਪਿਆ ਬਾਹਰ, ਉੱਥੇ ਪਿਆ ਰਾਹ 'ਚ?
ਨਾ ਆਉਂਦਿਆਂ ਮਾੜਾ ਜਿਹਾ ਪੈਣਾ।
ਅੱਛਾ, ਇੱਥੇ ਮਾੜਾ ਜਿਹਾ ਪਿਆ ਜਾ।
ਮੈਂ ਤਾਂ Anhad ਹੁਣ ਪਹੁੰਚ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ, ਤੇ ਗੁਰਦੁਆਰੇ ਡੈਕੋਰੇਸ਼ਨ ਜਿਹੜੀ ਹੋ ਵੀ ਗਈ ਹੈ।
ਖੁੱਲਾ ਜੀ ਦੁਕਾਨ ਹਾਲ।
ਖੁੱਲਾ ਹੈ, ਉੱਤੇ ਸੇਵਾ ਚੱਲਣ ਡਈ ਉੱਤੇ। ਉਹ ਆਪਣਾ ਗੁਰਦੁਆਰਾ ਸਾਹਿਬ ਆ।
ਰੁਮਾਲ ਬੰਨ੍ਹਣੀ।
ਬੰਨ ਲਓ, ਬੰਨ ਲਓ, ਬੰਨ ਲਓ। ਜੇ ਸੌਂ ਗਿਆ ਹੋਇਆ ਤਾਂ ਛਿੱਤਰ ਵੀ ਖਾਊਗਾ, ਕੁੱਟ ਵੀ ਪੈਣੀ ਇਹਨੂੰ, ਕੁੱਟ ਵੀ ਪੈਣੀ ਹੈ ਇਹਨੂੰ, ਕੁੱਟ ਵੀ ਪਾਊਗੀ ਜੇ ਜੇ ਸੁੱਤਾ ਹੋਇਆ ਨਾ, ਜੇ ਗੁਰਨਵਾਜ ਸੁੱਤਾ ਹੋਇਆ ਤੇ ਕੁੱਟ ਵੀ ਪਊਗੀ ਗੁਰਨਵਾਜ ਨੂੰ। ਆਈ ਸ਼ਾਬਾਸ਼, ਆਈ ਸ਼ਾਬਾਸ਼, ਆਈ ਸ਼ਾਬਾਸ਼, ਆਈ ਸ਼ਾਬਾਸ਼। ਸਤਿ ਸ੍ਰੀ ਅਕਾਲ, ਕਿੱਦਾਂ? ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਉਹ ਦੁੱਧ ਪੀਤਾ ਹੋਣੇ ਪੁੱਤ ਨੇ। ਸਤਿ ਸ੍ਰੀ ਅਕਾਲ। ਦੁੱਧ ਦੀ ਲੱਸੀ ਬਣਾਉਣ ਲੱਗੀ ਆ ਤੁਸੀਂ। ਦਾਦੀ ਨੂੰ ਨਹੀਂ ਮਿਲਿਆ?
ਤੇ ਚਾਚੀ ਨੂੰ ਕਿਹੜੀ ਮਿਲੀ?
ਕਿਸੇ ਨੂੰ ਵੀ ਨਹੀਂ ਮਿਲਿਆ,
ਮਿਲ ਆਉਂਦੀ, ਸਾਨੂੰ ਨੀ ਮਿਲ ਆਉਂਦੀ।
ਕੱਲਾ ਭਲਾ ਹੀ ਮਿਲਿਆ ਜੀ।
ਤੂੰ ਤਾਂ ਆਲੂ ਵਾਲੀ ਰੋਟੀ ਨਹੀਂ ਖਾਣਾ ਸੀ? ਆਲੂ ਤੇਰੀ ਭੈਣ ਨੇ ਕਿੱਥੇ ਆ?
ਆਓ ਉਧਰ ਵੇਖ, ਉਹਦੇ ਵੱਲ ਵੇਖ ਭਰਾਵਾ।
ਆ ਜਾ ਆ ਜਾ। ਆਈ ਤੇਰੀ ਆਲੂ ਵਾਲੇ ਪਰੌਂਠੇ ਬਣਾਉਣੇ ਸੀ, ਤੂੰ ਆਇਆ ਹੀ ਨਹੀਂ।
ਯਮੀ ਯਮੀ, ਕੱਲ ਬਣਾ ਲਿਓ, ਕੱਲ ਛੁੱਟੀ।
ਗੁਰਨਵਾਜ, ਕੀ ਹੋਇਆ ਸੀ?
ਉਹਨੇ ਉਹਦੇ ਕੋਲ ਖਲੋ ਕੇ ਜਾਣਾ ਸੀ ਤੇ ਨਾਲ ਘੁੰਮਣਾ ਸੀ।
ਤੂੰ ਇਹਨਾਂ ਤਾਂ ਤਾਂ ਉੱਠ ਕੇ ਨਾ ਫੇਰ ਬੈਠਿਆਂ ਕੋਲ ਨਹੀਂ ਆਉਣਾ ਨੇ।
ਆਂਦਾ ਹੀ ਤੋਰ ਹੈ, ਮੈਨੂੰ ਤੋਰ।
ਆਉਂਦੇ
ਹਾਏ ਹਾਏ, ਤੋਰ ਸੱਚ। ਤੋਰ ਆਂਦਾ ਹੀ।
ਲੈ ਰੋਣ ਦਾ ਇਹ ਕਰਕੇ ਡਿਆ ਸੀ।
ਮੈਂ ਤਾਂ ਮਾਹੂ ਕੰਮ ਕਰਨ ਆਉਂਦੀ ਆ।
ਪਾਣੀ ਪੂਣੀ ਪੀਣਾ?
ਇੰਨਾ ਬੰਨਿਆ ਸੀ ਤੇ ਉਹ ਪਾਣੀ ਬਣਾ
ਪਾਣੀ ਪੀਣਾ?
ਫੇਰ ਰੋਂਦਾ ਹੀ।
ਹੁੰਦਾ। ਅੱਗੇ ਮੈਂ ਤੇ ਦਾਦੀ ਨੇ ਗੁਰਦੁਆਰੇ ਕਰਾਇਆ ਸੀ।
ਅੱਛਾ।
ਪਾਪਾ ਜੀ, ਮੈਂ ਸ਼ਰਟ ਚੀਜ਼ੂ ਖਾਵਾਂ।
ਅੰਦਰ ਹੱਥ ਨਾ ਲਾ ਇੱਧਰ ਕਰ। ਹਾਂ ਹਾਂ ਵੇ।
ਉਹਨੂੰ ਉਦਾਂ ਉਦਾਂ ਕਿੱਦਾਂ ਪਾਈ ਜਾਵੇ, ਕਿੰਨਾ ਖੁਸ਼।
ਉਹ ਕਿੱਡਾ ਸੋਹਣਾ ਕਿੱਦਾਂ ਪਾਉਂਦਾ ਈ। ਚੱਲ ਫੇਰ ਕਰ ਦੇ, ਫੇਰ ਇਹਦੇ ਬੋਲ।
ਕਿੰਨਾ ਖੁਸ਼ ਹੈ ਗੁਰਨਵਾਜ, ਮਜ਼ਾ ਆਉਣ ਡਿਆ।
ਹਾਂ, ਆਏ ਆਏ ਤਾੜੀ ਵੇ।
ਰੋਟੀ ਪਕਾਉਂਦੇ ਆ।
ਆਹ
ਚੱਲ।
ਅੱਜ ਅਨਹਦ ਨੂੰ ਛੁੱਟੀ ਸੀ ਗੁਰਪੁਰਬ ਦੀ। ਅੱਜ ਅਹ, ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਪੁਰਬ ਆ, ਹਨਾ ਅਨਹਦ? ਤੇ ਅਨਹਦ ਅੱਜ ਸਵੇਰ ਦੀ ਛੁੱਟੀ ਵਾਲੇ ਦਿਨ ਫਿਲਮ ਵੇਖਣ ਡਈ ਚਾਰ ਸਾਹਿਬਜ਼ਾਦੇ, ਤੇ ਸਾਰੇ ਜਣੇ ਬਿਠਾਏ ਜਾਂਦੇ ਆ। ਵੇ ਇੱਧਰ ਬਾਪੂ ਹੋਣੀ ਵੀ ਵੀਰ ਨੂੰ ਬਿਠਾਇਆ, ਇੱਧਰ ਮੈਨੂੰ ਵੀ, ਉਧਰੋਂ ਮੰਮਾ ਨੂੰ ਵੀ। ਕਹਿੰਦੀ ਬਹੁਤ ਮੇਰੇ ਨਾਲ ਸਾਰੇ ਜਣੇ ਫਿਲਮ ਵੇਖੀਏ ਚਾਰ ਸਾਹਿਬਜ਼ਾਦੇ।
ਵਧੀਆ ਲੱਗਣਗੇ ਨਾ।
ਇਮੋਸ਼ਨਲ ਹੋ ਗਏ ਸਾਰੇ ਫਿਲਮ ਵੇਖ ਕੇ। ਐਂ ਜਦੋਂ ਫਿਲਮ ਵੇਖੀ ਦੀ ਐਂ ਲੱਗਦਾ ਜਿੱਦਾਂ ਉਸੇ ਟਾਈਮ 'ਚ ਚੱਲ ਗਏ ਹੁੰਦੇ ਹਨਾ, ਐਂ ਜਿੱਦਾਂ ਨਾਲ ਨਾਲ ਅਸੀਂ ਚੱਲਣ ਡਈ ਹੁੰਦੀ ਨਾ ਸਟੋਰੀ ਸਾਡੇ, ਜਿੱਦਾਂ ਨਾਲ ਬਿਲਕੁਲ ਅਸੀਂ ਵੀ ਜਿੱਦਾਂ ਨਾਲ ਹੀ ਜਾਣ ਡਏ ਹੁੰਦੇ, ਜਿੱਦਾਂ ਮਹਿਸੂਸ ਹੁੰਦਾ ਵੇਖ ਕੇ।
ਸਹੀ ਗੱਲ।
ਚੱਲ ਕਰਦੇ ਪਲੇ, ਵੇਖੀਏ ਫਿਰ। ਇਹ ਹੁਣ ਮੈਂ ਪਹੁੰਚ ਗਿਆ ਦੁਕਾਨ ਦੇ ਉੱਤੇ ਤੇ ਮੈਂ ਉਹਦੇ ਕੋਲ ਪਾਣੀ ਮੰਗਿਆ ਮੁੰਡੇ ਨੂੰ, ਮੈਂ ਕਿਹਾ ਪਾਣੀ ਪਿਆ ਮੈਨੂੰ, ਤੇ ਇੰਨਾ ਠੰਡਾ ਪਾਣੀ ਇੱਧਰ ਵੇ। ਉਦਾਂ ਕਹਦੇ ਗੁਰੂਆ ਮੈਂ ਨਹੀਂ ਆਉਂਦਾ ਦੁਕਾਨ ਤੇ।
ਉਹ ਆਂਦਾ ਤੁਸੀਂ ਠੰਡੇ ਹੋ, ਉਹ ਤੁਹਾਨੂੰ ਠੰਡੇ ਕਰਨ ਦਿਆ।
ਹੈਂ
ਪਾਣੀ ਠੰਡਾ ਹੈ, ਮੈਂ ਤਦੇ ਤੁਹਾਨੂੰ ਕਹਿ
ਤੂੰ ਮਾਮਾ ਪਾਣੀ ਠੰਡਾ ਪੈ ਜਾਣਾ, ਮੈਨੂੰ ਤਾਂ ਕੰਮ ਵੀ ਠੰਡਾ ਕਰ ਛੱਡਦਾ ਜਾ ਹੈਂ।
ਨਹੀਂ
ਇੰਨਾ ਠੰਡਾ ਪਾਣੀ ਪਿਆ ਕੇ ਬਿਮਾਰ ਕਰਨਾ।
ਨਹੀਂ ਕਰ।
ਮੈਂ ਭਰਾਵਾ ਨਹੀਂ ਆਉਂਦਾ, ਇੰਨਾ ਠੰਡਾ ਪਾਣੀ ਪਿਆਈ ਜਾਂਦੇ
ਇਹੋ ਪੀਂਦਾ ਇਹ ਵਾਲਾ ਪੀਂਦਾ ਨੇ।
ਹੈਂ। ਇਹ ਆਪ ਪੀਂਦਾ ਠੰਡਾ, ਸ਼ਾਬਾਸ਼।
ਆਦਤ ਹੀ ਹੈ ਠੰਡਾ ਪਾਣੀ ਪੀਣ ਦੀ।
ਉਧਰੋਂ ਅਨਹਦ ਬੜਾ ਸਤਾਉਣ ਡਈ ਘਰ, ਉਹਦੀ ਮੰਮਾ ਦਾ ਫੋਨ ਬਾਰ-ਬਾਰ ਆਈ ਜਾਣ ਡਿਆ। ਅਨਹਦ ਨੂੰ ਛੁੱਟੀ ਆ, ਰੋਈ ਜਾਂਦੀ ਆ, ਕਦੀ ਕੁਛ ਕਦੀ ਕੁਛ ਜਿੱਦ ਕਰੀ ਜਾਂਦੀ ਆ। ਤੇ ਮੈਨੂੰ ਆਂਦੀ ਮੈਨੂੰ ਨਾਲ ਦੁਕਾਨ ਤੇ ਲੈ ਕੇ ਜਾ। ਮੈਂ ਕਿਹਾ ਤੂੰ ਮੈਨੂੰ ਸਤਾਉਣਾ ਬੜਾ ਹੈਂ,
ਚਲੋ ਲੈ ਆਉਣਾ ਸੀ ਉਹਨੂੰ ਵੀ ਉਹਨੂੰ ਵੀ ਲੈ ਆਉਣਾ ਸੀ।
ਮੈਂ ਸਗੋਂ ਵੀਰ ਜੀ
ਉਹਨੇ ਸਤਾਉਣਾ ਬੜਾ ਸੀ ਯਾਰ ਇੱਥੇ। ਮੈਂ ਹੁਣ ਕੰਮ ਕੁਮ ਕਰਨੇ, ਵੀਡੀਓ ਵੀਡੀਓ ਬਣਾਉਣੀ ਹੁੰਦੀ ਆ, ਮੁੜ ਕੇ ਫੋਨ ਨਹੀਂ ਛੱਡਦੀ।
ਕੱਲ ਵੀ ਛੁੱਟੀ ਆ। ਨਹੀਂ, ਕੱਲ ਟੀਚਰ ਡੇ ਆ।
ਕੱਲ ਟੀਚਰ ਡੇ, ਸੱਚ ਟੀਚਰ ਡੇ ਤੋਂ ਚੇਤਾ ਆ ਗਿਆ, ਉਹਨੇ ਮੈਨੂੰ ਫੋਨ ਕੀਤਾ ਸੀ। ਇੱਕ ਪਾਪਾ ਜੀ ਕਹਿੰਦੀ ਗਿਫਟ ਲੈ ਕੇ ਆਇਓ, ਇੱਕ ਐ ਟੀਚਰ ਨੂੰ ਦੇਣਾ, ਇੱਕ ਐ ਟੀਚਰ ਨੂੰ ਦੇਣਾ, ਇੱਕ ਕਾਰਡ ਲੈ ਕੇ ਆਇਓ।
ਮੈਨੂੰ ਵੀਡੀਓ ਭੇਜੀ ਮੈਨੂੰ, ਬਲੈਕ ਚਾਰਟ ਦੱਸ ਦਿਓ ਮੇਰਾ ਬਣਾ ਕੇ ਤੇ ਭੇਜ ਦਿਓ ਮੈਨੂੰ ਟੀਚਰ।
ਮੈਨੂੰ ਕਾਰਡ, ਉਹੀ ਕਾਰਡ ਕਹਿੰਦੀ ਬਣਾਉਣਾ ਆ। ਮੈਂ ਕਿਹਾ ਤੈਨੂੰ ਮੈਂ ਬਣਿਆ ਬਣਾਇਆ ਲਿਆ ਦੇਣਾ ਕਾਰਡ। ਨਹੀਂ ਕਹਿੰਦੀ ਮੈਂ ਆਪ ਬਣਾਉਣਾ, ਆਪਣੇ ਹੱਥਾਂ ਨਾਲ ਬਣਾਉਣਾ।
ਤੁਹਾਨੂੰ ਕੀ ਚਾਹੀਦਾ?
ਹੈਂ ਮੈਂ ਕਿਹੜਾ ਟੀਚਰ ਆ ਤੁਹਾਡਾ?
ਤੁਹਾਨੂੰ ਟੀਚਰ ਹੀ ਆ।
ਕੁਛ ਨਹੀਂ ਚਾਹੀਦਾ ਮੈਨੂੰ, ਮੈਨੂੰ ਪਾਣੀ ਚਾਹੀਦਾ ਨਾਰਮਲ, ਤੁਸੀਂ ਠੰਡਾ ਪਿਆਈ ਜਾਂਦੇ।
ਘਰ ਜਾ ਕੇ ਗਰਮ ਕਰਕੇ ਰੱਖ ਲਿਆ ਕਰਨਾ।
ਪਾਣੀ ਨਾਰਮਲ ਚਾਹੀਦਾ ਮੈਨੂੰ, ਠੰਡਾ ਨਹੀਂ ਮੈਂ ਪੀਣਾ।
ਜਦੋਂ ਤੁਸੀਂ ਅੱਡੇ ਤੇ ਆ ਕੇ ਫੋਨ ਕਰ ਦਿਆ ਕਰੋ।
ਤੁਸੀਂ ਸਾਨੂੰ ਦੱਸਿਆ ਕਰੋ ਇੰਨੇ ਵਜੇ ਆਉਣਾ ਸੀ, ਪਹਿਲਾਂ ਕੱਪ 'ਚ ਪਾ ਕੇ ਰੱਖਿਆ ਕਰਾਂਗੇ ਤੁਹਾਡੇ ਆਉਂਦਿਆਂ।
ਲੈ ਜੇ ਟੀਚਰ ਦੱਸ ਕੇ ਆਇਆ ਤਾਂ ਫਿਰ ਆਉਣ ਦਾ ਕੀ ਫਾਇਦਾ ਆ? ਮਜ਼ਾ ਤੇ ਤਾਂ ਜੇ ਬੰਦਾ ਬਿਨਾਂ ਦੱਸੇ ਛਾਪਾ ਮਾਰੇ ਤੇ।
ਕੋਈ ਨਹੀਂ, ਫਿਰ ਤੁਹਾਡੇ ਲਈ
ਜਿੱਦਾਂ ਟੀਚਰ ਅਚਾਨਕ ਟੈਸਟ ਲੈ ਲੈਂਦਾ ਨਾ, ਇਦਾਂ ਜੇ ਤੁਹਾਡਾ ਹੁਣ ਅਚਾਨਕ ਟੈਸਟ ਲਵਾਂ ਤੇ ਫੇਰ ਹੀ ਪਤਾ ਲੱਗਦਾ ਤੁਸੀਂ ਕੀ ਕਰਨ ਡਏ ਜੇ।
ਹਾਂ।
ਤੁਹਾਡੇ ਲਈ ਵੱਖਰਾ ਨਾਰਮਲ ਪਾਣੀ ਦਾ ਲੈ ਲਿਆ ਕਰਾਂਗੇ ਵਾਟਰ ਕੂਲਰ।
ਆਹੋ ਚਲੋ ਪਾਈਏ ਵੀਡੀਓ ਵੀਡੀਓ ਬਣਾਈਏ ਕਿਸੇ ਸੂਟਾਂ ਦੀ, ਦਈਏ ਸੋਹਣੇ ਸੋਹਣੇ ਸੂਟ ਆਪਾਂ ਆਪਣੇ ਕਸਟਮਰ ਨੂੰ।
ਚਲੋ ਦੇ।
ਇੱਕ ਤੇ ਆਪਾਂ ਰੈਡੀ ਕਰਤਾ ਹੈ ਕਾਸ਼, ਕੱਲ ਦਾ ਸੂਟ ਰੈਡੀ ਹੋ ਗਿਆ ਆਪਣਾ ਜਿਹੜਾ, ਉਹਦੀ ਵੀ ਦੁਪੱਟਾ ਆ ਜਾਣਾ ਉਹਦੇ ਨਾਲ ਡਾਈ ਹੋ ਕੇ ਵੀਡੀਓ ਉਹਦੀ ਵੀ ਪਾ ਦਿੰਦੇ ਆ, ਤੇ ਫਿਰ ਆਪਾਂ ਦਿਖਾਉਂਦੇ ਤੁਹਾਨੂੰ।
ਉਹਨਾਂ ਦੁਪੱਟਾ ਕਰੀ। ਬੜੇ ਕਸਟਮਰ ਪੁੱਛਣ ਦੇ ਤੁਸੀਂ ਸੂਟ ਦੀਆਂ ਪਿੱਕ ਨਹੀਂ ਪਾਉਂਦੇ।
ਪਾਉਂਦੇ ਆ ਥੋੜਾ ਜਿਹਾ, ਮੈਂ ਕਿਹਾ ਅੱਠ ਦਸ ਸੂਟ ਰੈਡੀ ਹੋ ਜਾਣ ਨਾ ਇੱਕ ਵਾਰੀ, ਦਿਖਾਉਣ ਜੋਗੇ ਹੋ ਜਾਣ ਸਾਨੂੰ।
ਹਾਂਜੀ।
ਸਾਡਾ ਟਾਈਮ ਨਹੀਂ ਲੱਗਣ ਦਾ ਰੈਡੀ ਕਰਨ ਦਾ, ਹੁਣ ਬਸ ਫ੍ਰੀ ਹੋ ਗਏ ਹੁਣ ਆਪਾਂ, ਬਸ ਇਹਨਾਂ ਤੇ ਹੀ ਆ, ਸੂਟਾਂ ਤੇ ਹੀ ਹੁਣ ਆਪਾਂ।